ਛੇ ਮਹੀਨੇ ਤੋਂ ਲਗਭਗ ਇੱਥੇ ਲਾਗ ਆਪਣੇ ਮੋਰਚੇ ਦੇ ਬਿਲਕੁਲ ਨੇੜੇ ਫਿਨਿਕਸ ਮਾਲ ਬਣ ਰਿਹਾ ਹੈ। ਮਾਲ ਵਾਲਿਆਂ ਨੇ ਜ਼ਮੀਨ ਖਰੀਦੀ, ਪੁੱਡਾ ਗਮਾਡਾ ਤੋਂ ਖਰੀਦੀ ਹੈ, ਉਹ ਜਿੰਨੇ ਵੀ ਦੀ ਖਰੀਦੀ ਹੈ, ਆਕਸ਼ਨ ਚਲੀ, ਬੋਲੀ ਚਲੀ, ਉਹ ਇੱਕ ਅਲੱਗ ਦੀ ਗੱਲ ਹੈ। ਤੇ ਗੱਲ ਕਰ ਲਈਏ ਇਸ ਮਾਲ ਨੂੰ ਬਣਾਉਣ ਵਾਸਤੇ ਇੱਥੇ ਪੰਜ ਚਾਰ ਸੌ ਦਰਖਤ, ਪੰਜ ਚਾਰ ਸੌ ਦਰਖਤ ਨੇ ਜਿਹੜਾ ਬਲੀ ਚੜ੍ਹਨਾ, ਵੱਢਣੇ ਕੱਟਣੇ ਹੈ ਦਰਖਤ ਸਰਕਾਰੀ ਤੇ ਗੈਰ ਸਰਕਾਰੀ। ਪ੍ਰਾਈਵੇਟ ਜਿਹੜੀ ਉਹਨਾਂ ਦੀ ਜਗ੍ਹਾ ਜਾ ਕੇ ਉਹ ਤਾਂ ਪ੍ਰਾਈਵੇਟ ਹੈ ਹੀ ਹੈਗੇ, ਪਰ ਜਿਹੜੇ ਫੁੱਟਪਾਥ ਤੇ ਦਰਖਤ ਹੈ ਉਹ ਸਾਰੇ ਅੰਦਰ ਲੈ ਲਏ, ਵੱਢਣੇ ਹੈ। ਤੇ ਜਿਨ੍ਹਾਂ ਦੀ ਅਸੀਂ ਕੰਪਲੇਂਟਾਂ ਦਰਖਾਸਤਾਂ ਦੇ ਕੇ ਗ੍ਰੀਨ ਟ੍ਰਿਬਿਊਨਲ ਦਿੱਲੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਗਵਰਨਰ ਨੂੰ ਤੇ ਇੱਥੇ ਦੇ ਐਸਐਸਪੀ ਨੂੰ, ਡੀਜੀਪੀ ਨੂੰ, ਇਹ ਸਾਰੀਆਂ ਦਰਖਾਸਤਾਂ ਜਿਹੜੀਆਂ ਲਿਖਤੀ ਕੰਪਲੇਂਟਾਂ ਪਿਛਲੇ ਪੰਜ ਛੇ ਮਹੀਨੇ ਪਹਿਲਾਂ ਲੱਗ ਦਿੱਤੀਆਂ ਸੀ। ਵਣ ਵਿਭਾਗ ਨੂੰ ਦਿੱਤੀ ਸੀ, ਕੋਈ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਜਾਂ ਟ੍ਰਿਬਿਊਨਲ ਜਾ ਗਿਆ, ਨਾ ਕੋਈ ਹੋਰ ਜਾ ਗਿਆ। ਤੇ ਇਸ ਕਰਕੇ ਸਾਨੂੰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਕੇਸ ਦਾਇਰ ਕੀਤਾ, ਜਿਸ ਕਰਕੇ ਪੁੱਡਾ ਦਫ਼ਤਰ ਸਾਨੂੰ ਧਰਨਾ ਲਾਣਾ ਪਿਆ। ਪੁੱਡਾ ਦੇ ਜਿਹੜੇ ਅਫਸਰ ਹੈ, ਈਓ ਹੈ, ਸਟੇਟ ਅਫਸਰ ਹੈ, ਉਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ ਤੇ ਸਾਨੂੰ ਜਦੋਂ ਆ ਕੇ ਉਹ ਭਰੋਸਾ ਦਿੰਦੇ ਵੀ ਇਹ ਜੀ ਇੱਕ ਵੀ ਦਰਖਤ ਦੀ ਅਸੀਂ ਜਿਹੜੀ ਪਰਮਿਸ਼ਨ ਨਹੀਂ ਦੇ ਸਕਦੇ ਵੀ ਵੱਢ ਦਿੱਤੇ ਜਾਣ। ਇੱਕ ਵੀ ਦਰਖਤ ਦੀ ਤਾਂ ਮਨਜ਼ੂਰੀ ਮਿਲੂਗੀ ਜੇਕਰ ਪੰਜ ਦਰਖਤ ਪਹਿਲਾਂ ਲਾ ਕੇ ਦਿੱਤੇ ਜਾਣ। ਜੇਕਰ ਆਪਣੇ ਆਪਣੇ ਘਰ 'ਚ ਵੀ ਦਰਖਤ ਹੋਊਗਾ ਤਾਂ ਉਹਦਾ ਵੀ ਜਿਹੜਾ ਹੈਗਾ ਇੱਕ ਕਰਨਾ ਪਊਗਾ, ਪਰਮਿਸ਼ਨ ਲੈਣੀ ਪਊਗੀ। ਇਸੇ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਅੰਬਾਂ ਨੂੰ ਬਚਾਉਣ ਲਈ ਅਸੀਂ ਅੰਬ ਸਾਹਿਬ ਦੇ ਗੁਰਦੁਆਰਾ ਸਾਹਿਬ ਨੂੰ ਜਾ ਕੇ ਮੈਨੇਜਰ ਨੂੰ ਦੱਸਿਆ, ਮੈਨੇਜਰ ਨੂੰ ਇੱਕ ਮੰਗ ਪੱਤਰ ਦਿੱਤਾ ਲਿਖਤੀ ਵੀ ਤੁਸੀਂ ਸਾਡਾ ਸਹਿਯੋਗ ਦਿਓ, ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਹੈ ਇਹ ਇਤਿਹਾਸਕ ਗੁਰਦੁਆਰਾ, ਜਿਸ ਦੇ ਨਾਂ ਤੇ ਜਿਹੜਾ ਇਤਿਹਾਸ ਚੱਲ ਰਿਹਾ, ਸਾਰਾ ਕੁਝ ਚੱਲ ਰਿਹਾ, ਪਰ ਮੈਨੇਜਰ ਨੇ ਇੱਕ ਵੀ ਗੱਲ ਨਹੀਂ ਕਰੀ, ਮੈਨੇਜਰ ਸੁਣਨ ਨੂੰ ਤਿਆਰ ਨਹੀਂ ਹੋਇਆ। ਜੇ ਤਾਂ ਸੁਖਬੀਰ ਬਾਦਲ ਦਾ ਫੋਨ ਆ ਜਾਂਦਾ ਫਿਰ ਤਾਂ ਮੈਨੇਜਰ ਆ ਜਾਂਦਾ, ਪਰ ਇਸ 'ਚ ਸੁਖਬੀਰ ਬਾਦਲ ਨੇ ਕੋਈ ਫੋਨ ਨਹੀਂ ਕਰਿਆ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਆ ਅਸੀਂ ਪੁੱਡਾ ਦਫ਼ਤਰ ਦਾ ਘਿਰਾਓ ਕਰਦੇ ਹਾਂ। ਪੁੱਡਾ ਦਫ਼ਤਰ ਦੇ ਘਿਰਾਓ ਦੀਆਂ ਇਹ ਮੌਕੇ ਦੀਆਂ ਫੋਟੋਆਂ, ਵੀਡੀਓ ਸਾਰੀਆਂ ਗਈਆਂ। ਅਫਸਰ ਉੱਥੇ ਆਉਂਦੇ, ਅਫਸਰ ਸਾਨੂੰ ਦਿਲਾਸਾ ਦੇ ਦਿੰਦੇ ਵੀ ਅਸੀਂ ਕਾਰਵਾਈ ਕਰਾਂਗੇ ਜੀ। ਆਹ ਅਫਸਰਾਂ ਨੇ ਮੌਕੇ ਤੇ ਜਿਹੜੀ ਕਾਰਵਾਈ ਦਿਖਾਈ ਵੀ ਕਾਰਵਾਈ ਕਰਾਂਗੇ, ਪਰ ਉਹ ਅੱਖਾਂ ਮੀਚ ਕੇ ਬੈਠੇ ਆ। ਇੱਥੇ ਅੱਜ ਚਾਰ ਦਿਨ ਤੋਂ, ਪਿਛਲੇ ਲਗਭਗ ਚਾਰ ਦਿਨ ਤੋਂ ਮੈਂ ਕੇਸਾਂ ਕੁਸਾਂ ਜੋੜ ਗਿਆ, ਉਧਰ ਉਧਰ ਚਲੇ ਗਿਆ, ਮੈਨੂੰ ਜਾਂ ਤਿੰਨ ਚਾਰ ਦਿਨ ਤੋਂ ਆਰਾ ਚੱਲ ਰਿਹਾ, ਸਾਰੇ ਅੰਬ ਜਿਹੜੇ ਵੱਢ ਕੇ ਗੇਰਤੇ ਰਾਤ ਨੂੰ, ਸਰਕਾਰੀ ਆਰਾ ਚੱਲ ਰਿਹਾ। ਇੱਥੇ ਦੇ ਥਾਣੇ ਦੀ ਅੱਠ ਫੇਸ ਪੁਲਿਸ ਨੂੰ, ਵਿਜੀਲੈਂਸ ਨੂੰ ਇਹ ਨਹੀਂ ਪਤਾ ਲੱਗਦਾ ਵੀ ਇੱਥੇ ਦਰਖਤ ਜਿਹੜੇ ਸਰਕਾਰੀ ਤੇ ਗੈਰ ਸਰਕਾਰੀ ਵੱਢੇ ਜਾ ਰਹੇ ਨੇ, ਤਾਂ ਕਿ ਜਿਹੜੀ ਕੁੱਤੀ ਚੋਰਾਂ ਨਾਲ, ਜਿਵੇਂ ਆਪਾਂ ਪਹਿਲਾਂ ਹੀ ਕਹਿੰਦੇ ਵੀ ਕੁੱਤੀ ਚੋਰਾਂ ਨਾਲ ਰਲ ਜੇ ਫਿਰ ਚੋਰੀ ਹੋਣੀ ਆਸਾਨ ਹੈ। ਇੱਕ ਡੇਢ ਸੌ ਰੁਪਏ ਦੀ ਅਸੀਂ ਧਰਨਾ ਲਾਇਆ ਕਿ ਡੇਢ ਸੌ ਰੁਪਏ ਦੀ ਫਲੈਕਸ ਬੋਰਡ ਜੇ ਕੋਈ ਜਲ ਜਾਂਦਾ, ਟੁੱਟ ਜਾਂਦਾ, ਤਾਂ ਉਹਨੂੰ ਸਰਕਾਰੀ ਪ੍ਰਾਪਰਟੀ ਡੈਮੇਜ ਕਰਨ ਦਾ ਸਾਡੇ ਤੇ ਕੇਸ ਪਾ ਦਿੰਦੇ ਆ, ਜਿਹਦਾ ਸਾਨੂੰ ਹਾਈ ਕੋਰਟਾਂ 'ਚ ਜਾਣਾ ਪੈਂਦਾ, ਧੱਕੇ ਖਾਣੇ ਪੈਂਦੇ। ਪਰ ਇੱਥੇ ਲੱਖਾਂ ਕਰੋੜਾਂ ਰੁਪਏ ਦੇ ਸਫੈਦੇ ਲੱਖਾਂ ਕਰੋੜਾਂ ਰੁਪਏ ਦੇ ਦਰਖਤ ਅੰਬ, ਖਾਸ ਕਰ ਅੰਬ ਵੱਢੇ ਜਾ ਰਹੇ ਹਨ, ਸਰਕਾਰੀ ਦਫ਼ਤਰ ਵੱਢੇ ਜਾ ਰਹੇ ਹਨ ਦਰਖਤ, ਪਰ ਕੋਈ ਪ੍ਰਸ਼ਾਸਨ, ਪੁਲਿਸ, ਵਿਜੀਲੈਂਸ, ਪੁੱਡਾ ਗਮਾਡਾ ਕੋਈ ਜਾਗਦੀ ਨਹੀਂ ਹੈ। ਜਿਸ ਕਰਕੇ ਸਾਨੂੰ ਤੁਹਾਡੇ ਰਾਹੀਂ ਇਹ ਸਰਕਾਰ ਨੂੰ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਅੱਜ ਮੋਹਾਲੀ 'ਚ ਕੋਈ ਸਾਨੂੰ ਵਾਤਾਵਰਨ ਪ੍ਰੇਮੀ ਨਹੀਂ ਲੱਭਿਆ, ਪਿਛਲੇ ਛੇ ਮਹੀਨੇ ਤੋਂ ਨਹੀਂ ਲੱਭ ਰਿਹਾ। ਪਿੱਛੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਨਾਉਂਸ ਕੀਤਾ ਸੀ ਅਕਾਲੀ ਦਲ ਨੂੰ ਵੀ ਤੁਸੀਂ ਜਾ ਕੇ ਪੌਦੇ ਲਓ, ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਫੁੱਟਪਾਥ ਨੇ, ਬਹੁਤ ਬੜ ਵੱਡੀਆਂ ਫੋਟੋਆਂ ਲੱਗੀਆਂ ਅਕਾਲੀ ਦਲ ਦੀਆਂ ਵੀ ਪੌਦੇ ਲਾ ਰਹੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਸੌ ਸੌ ਸਾਲ ਦਰਖਤ ਪੁਰਾਣੇ ਵੱਢ ਰਹੇ ਹੈ, ਅੰਬ ਵੱਢ ਰਹੇ, ਅੰਬ ਸਾਹਿਬ ਗੁਰਦੁਆਰਾ ਸਾਹਿਬ ਕੋਲੋਂ ਵੱਢ ਰਹੇ ਹੈ, ਤਾਂ ਉਹ ਕਿਵੇਂ ਵੱਢ ਰਹੇ ਹੈ, ਜਿਸ ਨੂੰ ਰੋਕਣ ਲਈ ਕੋਈ ਚਾਰਾ ਰਜੋਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਤੇ ਅਸੀਂ ਤੁਹਾਡੀ ਰਾਹੀਂ ਮਾਨਯੋਗ ਮੁੱਖ ਮੰਤਰੀ ਨੂੰ, ਡੀਜੀਪੀ ਨੂੰ, ਇੱਥੇ ਦੇ ਰਾਜਪਾਲ ਨੂੰ, ਗਵਰਨਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹ ਸਾਰਾ ਫਰਜ਼ੀਵਾੜਾ ਚੱਲ ਰਿਹਾ, ਦਰਖਤ ਵੱਢੇ ਜਾ ਰਹੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏ। ਤੇ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਕ ਜਿਵੇਂ ਇੱਕ ਦਰਖਤ ਨੂੰ ਵੱਢਣ ਦਾ, ਮੈਂ ਕਹਿੰਦਾ ਬੰਦਾ ਵੱਢਣ ਦੀ ਬਰਾਬਰ ਹੈ, ਤਿੰਨ ਸੌ ਦੋ ਦਾ ਪਰਚਾ ਹੋ ਜਾਣਾ ਚਾਹੀਦਾ ਤੇ ਇਸੇ ਤਰ੍ਹਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ।
ਕੁਮਰਾ ਸਾਹਿਬ, ਜਿਹੜਾ ਇਹ ਦਰਖਤ ਵੱਢੇ ਜਾ ਰਹੇ, ਖਾਸ ਕਰਕੇ ਅੰਬ ਤੇ ਨਿੰਮ ਤੇ ਬੋਹੜ ਦੀ ਗੱਲ ਹੈ ਤੇ ਵੱਢ ਨਹੀਂ ਸਕਦੇ, ਡੀਸੀ ਵੱਲੋਂ ਇੱਕ ਖਾਸ ਹਦਾਇਤ ਕੀਤੀ ਜਾਂਦੀ ਹੈ, ਉਹਦੇ ਤੇ ਤੁਸੀਂ ਕੋਈ ਸੁਣਵਾਈ ਨਹੀਂ ਕੀਤੀ?
ਅਸੀਂ ਮਾਨਯੋਗ ਡੀਸੀ ਨੇ ਇੱਕ ਦੋ ਹਜ਼ਾਰ ਸੋਲਾਂ ਚ ਲੈਟਰ ਕੱਢਿਆ, ਪੰਜਾਬ 'ਚ ਸਾਰੇ ਡੀਸੀਆਂ ਨੇ ਲੈਟਰ ਕੱਢੇ ਹੁੰਦੇ ਵੀ ਜਿਹੜੀ ਅੰਬ ਦੀ ਕਿਸੇ ਵੀ ਹਾਲਤ 'ਚ ਪਰਮਿਸ਼ਨ ਨਹੀਂ ਦੇ ਸਕਦੇ, ਚਾਹੇ ਉਹ ਆਪਣੇ ਬਗਲ ਤੋਂ ਚਾਰ ਦੀਵਾਰੀ ਦੇ ਵੀ ਅੰਦਰ ਹੋਏ। ਉਹ ਅਸੀਂ ਲੈਟਰ ਸਾਰੇ ਸਰਕਾਰ ਨੂੰ ਲਾਏ, ਵਣ ਵਿਭਾਗ ਨੂੰ ਦਿੱਤੇ। ਵਣ ਵਿਭਾਗ ਇਹ ਕਹਿ ਕੇ ਜਵਾਬ ਦੇ ਗਿਆ ਵੀ ਸਾਡੀ ਜਿਹੜਾ ਹੈਗਾ ਉਹਦੇ ਚ ਨਹੀਂ ਆਉਂਦਾ ਹੈ, ਇਹ ਪੁੱਡਾ ਗਮਾਡਾ ਦੇ ਅੰਡਰ ਰਹਿੰਦਾ, ਪੁੱਡਾ ਗਮਾਡਾ ਨੇ ਵੇਚੀ ਹੈ, ਪੁੱਡਾ ਗਮਾਡਾ ਨੇ ਦੀ ਹੈ, ਪੁੱਡਾ ਗਮਾਡਾ ਦੇ ਅੰਡਰ ਹੈ ਸਾਰਾ ਕੁਝ। ਆਪਣਾ ਆਪਣਾ ਪੱਲਾ ਝਾੜ ਰਹੇ ਨੇ ਅਫਸਰ, ਜਿਹੜੇ ਕੁੰਭਕਰਨੀ ਨੀਂਦ ਸੌਂ ਰਹੇ ਨੇ, ਮੋਟੀ ਪੈਸੇ ਜਿਹੜੀ ਰਿਸ਼ਵਤ ਲੈ ਕੇ ਕੇ ਵਿੱਚ ਜਿਹੜਾ ਹੈਗਾ ਅੱਖਾਂ ਵਿੱਚ ਬੈਠੇ।
ਕੁਮਰਾ ਸਾਹਿਬ, ਆਪਣੇ ਗੁਆਂਢੀ ਸੂਬੇ ਦੇ ਵਿੱਚ ਜੇ ਕੋਈ ਇੱਕ ਛੋਟਾ ਜਿਹਾ ਦਰਖਤ ਵੀ ਵੱਢ ਦਿੰਦਾ, ਉਹ ਤੇ ਬਹੁਤ ਵੱਡੀ ਕਾਰਵਾਈ ਹੁੰਦੀ ਹੈ। ਇਹ ਜਿਹੜਾ ਤੁਸੀਂ ਐਡਾ ਮਸਲਾ ਦੱਸਿਆ, ਐਡੇ ਐਡੇ ਵੱਡੇ ਦਰਖਤ ਸੌ ਸੌ ਸਾਲ ਦੇ ਵੱਡੇ, ਇਹਦੀ ਨਲਾਇਕੀ ਹੋਈ ਹੈ, ਪੰਜਾਬ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਹੈ ਨਹੀਂ?
ਮੈਂ ਤੁਹਾਡੇ ਰਾਹੀਂ ਮਾਨਯੋਗ ਚੀਫ ਜਸਟਿਸ ਸੁਪਰੀਮ ਕੋਰਟ ਨੂੰ, ਮਾਨਯੋਗ Chief Justice Punjab and Haryana High Court ਨੂੰ, ਤੁਹਾਤੋਂ ਉਮੀਦ ਹੈ ਸਰਕਾਰਾਂ ਸਰਕੂਰਾਂ ਦੇ ਜੇ ਹੁੰਦੀਆਂ ਚੰਗੀਆਂ ਤਾਂ ਲੋਕਾਂ ਨੂੰ ਸੜਕਾਂ ਤੇ ਕਿਉਂ ਬੈਠਣਾ ਪੈਂਦਾ? ਜੇ ਸਰਕਾਰ ਨਿਕੰਮੀ ਹੋਈ ਤਾਂ ਮਰਡਰ, ਕਤਲ, ਕ੍ਰਾਈਮ, ਠੱਗੀਆਂ ਠੋਰੀਆਂ, ਝੂਠੇ ਪਰਚੇ ਆ ਲੋਕ ਤਰ੍ਹਾਂ ਤਰ੍ਹਾਂ ਕਰਦੇ ਫਿਰ ਰਹੇ, ਜਿਹੜੇ ਝੂਠੇ ਪਰਚੇ ਦਰਅਸਲ ਹੋ ਰਹੇ। ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਤੋਂ, ਜਿਨ੍ਹਾਂ ਨੇ ਇਹ ਆਰਡਰ ਕੱਢੇ, ਕਈ ਕੇਸਾਂ 'ਚ ਕਾਰਵਾਈਆਂ ਕਰੀਆਂ, ਮੈਂ ਪੜ੍ਹੀਆਂ ਸੁਣੀਆਂ, ਤੇ ਚੀਫ ਜਸਟਿਸ ਮਾਨਯੋਗ ਹਾਈ ਕੋਰਟ ਨੂੰ, ਜੇ ਮਾੜੀ ਮੋਟੀ ਸੁਣਦਾ ਤਾਂ ਰਾਜਪਾਲ ਸ਼ਾਇਦ ਗਵਰਨਰ ਵੀ ਸੁਣ ਲਏ ਇਸ ਚੀਜ਼ ਨੂੰ। ਉਹਨਾਂ ਨੂੰ ਸਾਡੀ ਬੇਨਤੀ ਹੈ, ਜਿਹਨੇ ਸੁਣਨਾ ਹੀ ਨਹੀਂ ਉਹਨਾਂ ਨੂੰ ਅਸੀਂ ਬੇਨਤੀ ਵੀ ਕੀ ਕਰਨੀ ਹੈ।
ਕੁਮਰਾ ਸਾਹਿਬ, ਜਿਹੜੀ ਬਾਉਂਡਰੀ ਕੀਤੀ ਗਈ ਸੀ ਸਾਈਡਾਂ ਤੇ, ਉਸ ਤੋਂ ਪਹਿਲਾਂ ਕਮਾਈ ਚੱਲ ਰਹੀ ਕਿ ਬਾਅਦ 'ਚ ਹੋਈ ਹੈ?
ਉਹ ਤੋਂ ਪਹਿਲਾਂ ਲੜਾਈ ਚੱਲ ਰਹੀ ਹੈ। ਇਹ ਚਾਦਰਾਂ ਜਿਹੜੀਆਂ ਬਾਅਦ ਚ ਲੱਗੀਆਂ, ਸਾਡੀ ਲੜਾਈ ਪਹਿਲਾਂ ਚੱਲ ਰਹੀ ਹੈ। ਚਾਦਰਾਂ ਲਾਉਣ ਦਾ ਮਤਲਬ ਇਹੀ ਸੀ ਵੀ ਅਸੀਂ ਅੰਦਰ ਕਰਕੇ ਇਹਨਾਂ ਨੂੰ ਜਿਹੜੇ ਸਾਰੇ ਦਰਖਤ ਵੱਢੇ ਜਾਣਗੇ।
ਕੁਮਰਾ ਸਾਹਿਬ, ਇਹ ਚਾਦਰਾਂ ਜਿਹੜੀਆਂ ਲਾਈਆਂ, ਇਹ ਤੋਂ ਪਿੱਛੇ ਹੱਦਬੰਦੀ ਕਦੋਂ ਕਿੰਨੀ ਹੈਗੀ ਹੈ ਜਿਹੜੀ ਅਹ, ਆਪਣੀ?
ਇਹ ਚਾਦਰਾਂ ਪੰਦਰਾਂ ਫੁੱਟ ਛੱਡ ਕੇ ਲੱਗਣੀਆਂ ਸੀ, ਜਿਹੜਾ ਫੁੱਟਪਾਥ ਸੀ ਉਹ ਪੰਦਰਾਂ ਫੁੱਟ ਛੱਡਣਾ ਸੀ, ਪਰ ਪੰਦਰਾਂ ਫੁੱਟ ਵੀ ਅੰਦਰ ਲੈ ਕੇ ਇਹ ਸਾਰੇ ਜਿਹੜੇ ਦਰਖਤ ਹੈ ਉਹ ਦੋ ਚਾਰ ਦਿਨ ਚ ਆ- ਜਿਵੇਂ ਇਹ ਲਗੇ ਹੈ ਤਿੰਨ ਚਾਰ ਦਿਨ ਤੋਂ, ਮੈਨੂੰ ਲੱਗਦੀ ਦੋ ਚਾਰ ਦਿਨ ਚ ਇਹ ਸਾਰੇ ਵੱਢ ਦੇਣਗੇ।
ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜੀ ਹੋਈ ਹੈ ਪ- ਚਾਰ ਦੀਵਾਰੀ, ਇਹ ਇਹਨਾਂ ਦੇ ਦਰਖਤਾਂ ਤੋਂ ਬਾਅਦ ਹੋਣੀ ਚਾਹੀਦੀ ਸੀ?
ਦਰਖਤਾਂ ਤੋਂ ਬਾਅਦ ਵੀ ਹੋਣੀ ਚਾਹੀਦੀ ਜੀ। ਜਿਹੜਾ ਪੁੱਡਾ ਦਾ ਜੇਈ ਹੈ ਤੇ ਐਸਡੀਓ ਹੈ, ਜਿਹਨੇ ਨਿਸ਼ਾਨਦੇਹੀ ਕਰਕੇ ਠੱਡੀਆਂ ਲਵਾਈਆਂ, ਚਾਦਰਾਂ ਲਵਾਈਆਂ, ਉਹਨਾਂ ਦੀ ਮਿਲੀ ਭੁਗਤ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ, ਜਿਹੜੇ ਪੁੱਡਾ ਗਮਾਡਾ ਦੇ ਜੇਈ ਹੈ, ਐਸਡੀਓ ਹੈ ਜਾਂ ਕੋਈ ਇੰਜੀਨੀਅਰ ਜੂਨੀਅਰ ਜੋ ਵੀ ਹੈਗੇ।
ਜਿਹੜੇ ਈਓ ਸਾਹਿਬ ਸੀਗੇ ਉਸ ਟਾਈਮ, ਯਾਦ ਹੈ, ਅਸੀਂ ਪ੍ਰੈਸ ਵਾਲੇ ਵੀ ਤੁਹਾਡੇ ਨਾਲ ਗਏ ਸੀ, ਬੱਲ ਸਾਹਿਬ ਸੀਗੇ ਈਓ, ਉਹਨਾਂ ਨੇ ਕਿਹਾ ਸੀਗਾ ਵੀ ਇੱਕ ਦਰਖਤ ਵੀ ਕੱਟਿਆ ਨਹੀਂ ਜਾਏਗਾ। ਤੁਹਾਡੀ ਤੁਸੀਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਦੁਬਾਰਾ?
ਉਹਨਾਂ ਨੇ ਕਿਹਾ ਜੀ ਇੱਕ ਟਾਹਣੀ ਵੀ ਬਿਨਾਂ ਪਰਮਿਸ਼ਨ ਤੋਂ ਇੱਕ ਟਾਹਣੀ ਵੀ ਨਹੀਂ ਕੱਟੀ ਜਾਂਦੀ। ਜੇਕਰ ਇੱਕ ਦਰਖਤ ਦੀ ਪਰਮਿਸ਼ਨ ਦੇਣੀ ਹੈ ਤਾਂ ਜਾਂ ਤਾਂ ਜ਼ਮੀਨ ਬਦਲੇ ਜ਼ਮੀਨ ਦਿੱਤੀ ਜਾਊਗੀ ਜਾਂ ਪੰਜ ਦਰਖਤ ਲਾ ਕੇ ਦਿੱਤੇ ਜਾਣਗੇ। ਪਰ ਮੈਨੂੰ ਉਹ ਪਤਾ ਨਹੀਂ ਲੱਗਦਾ। ਉਹ ਸਾਰੀਆਂ ਤੁਹਾਡੇ ਕੋਲ ਸਾਰੀਆਂ ਸਟੇਟਮੈਂਟਾਂ ਪਈਆਂ ਨੇ, ਸਾਡੀਆਂ ਵੀ ਪਈਆਂ ਨੇ, ਅਫਸਰਾਂ ਦੀ ਪਈਆਂ ਨੇ। ਉਹ ਵਿੱਚ ਮੇਰੀ ਬੇਨਤੀ ਆ, ਵਿੱਚ ਨਾਲ ਚਲਾ ਦਿਓ ਤਾਂ ਕਿ ਪੁੱਡਾ ਗਮਾਡਾ ਵਾਲਿਆਂ ਨੂੰ ਪਤਾ ਲੱਗ ਜੂ ਸਾਡੀ ਸਟੇਟਮੈਂਟ ਦੇ ਬਾਅਦ ਇਹ ਕੀ ਕੁਝ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਮ- ਗਵਰਨਰ ਨੂੰ ਇਹੀ ਬੇਨਤੀ ਕਰਦੇ ਹਾਂ, ਪੁੱਡਾ ਗਮਾਡਾ ਦੇ ਅਫਸਰਾਂ ਦੀ ਜਿਨ੍ਹਾਂ ਦੀ ਮਿਲੀ ਭੁਗਤ ਕਰਕੇ ਔਰ ਜਿਹੜੇ ਬੰਦੇ ਕਰ ਰਹੇ ਆ, ਉਹਨਾਂ ਤੋਂ ਸਖਤ ਕਾਰਵਾਈ ਹੋਵੇ। ਦਰਖਤ ਵੱਢਣ ਦਾ ਕੱਲੇ ਕੱਲੇ ਦੇ ਐਫ ਆਈ ਆਰ ਜਿਹੜੀ ਤਿੰਨ ਸੌ ਦੋ ਦੀ, ਜਿਹੜੀ ਮਰਡਰ ਦੀ, ਕਤਲ ਦੀ ਜਿਹੜੀ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਜੀ ਇਹ। ਉਹਨਾਂ ਬਜ਼ੁਰਗਾਂ ਨੂੰ ਦੇਖੋ ਜਿਨ੍ਹਾਂ ਨੇ ਸੌ ਸੌ ਸਾਲ ਇਹਨਾਂ ਨੂੰ ਪਾਲਣੇ ਚ ਲਾਇਆ ਅੰਬਾਂ ਨੂੰ। ਅੱਜ ਰੋਣਾ ਆ ਰਿਹਾ ਅੰਬਾਂ ਨੂੰ ਗਿਰਿਆਂ ਨੂੰ ਦੇਖ ਕੇ, ਪਤਾ ਨਹੀਂ ਉਹਨਾਂ ਦਾ ਦਿਲ ਕਿੱਦਾਂ ਕਰਦਾ ਐਡੇ ਐਡੇ ਅੰਬ ਸੌ ਸੌ ਸਾਲ ਦੇ ਖੜੇ ਜਿਹੜੇ ਕੱਟੇ ਹੈਗੇ। ਇੱਕ ਘੰਟੇ 'ਚ ਰਾਤ ਨੂੰ ਕੱਟ ਕੇ ਰੱਖਤੇ। ਅਸੀਂ ਪਹਿਲਾਂ ਹੀ ਬੇਨਤੀਆਂ ਕਰ ਰਹੇ ਸੀ, ਪੁੱਡਾ ਦਫ਼ਤਰ ਵੀ ਗਏ ਆ, ਸਭ ਕੁਛ ਉੱਥੋਂ ਲੈਟਰ ਵੀ ਕਢਵਾਇਆ ਵੀ ਅੰਬਾਂ ਨੂੰ ਨਹੀਂ ਵੱਢ ਸਕਦੇ, ਪਰ ਇਹਨਾਂ ਨੇ ਸਾਡੀ ਕੋਈ ਪਰਵਾਹ ਨਹੀਂ ਕਰੀ। ਇਹ ਸਾਰੇ ਦਰਖਤ ਜਿੰਨੇ ਵੀ ਗਵਰਨਮੈਂਟ ਦੇ ਲੱਗੇ ਹੋਏ ਕਿਨਾਰੇ ਵੀ ਇਹਨਾਂ ਨੇ ਕੱਟ ਦੇਣੇ ਹੁਣ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ, ਕਿਸੇ ਵੀ ਅਫਸਰ ਨੇ ਸੁਣਵਾਈ ਨਹੀਂ ਕੀਤੀ। ਮੈਂ ਨਾਲ ਸੀ ਜਦੋਂ ਅਫਸਰ ਨੇ ਕਿਹਾ ਸੀਗਾ, ਡਾਇਰੈਕਟਰ ਨੇ ਕਹਿੰਦਾ ਨਹੀਂ ਕੱਟਾਂਗੇ ਜੀ, ਇੱਕ ਦਰਖਤ ਲਾਵਾਂਗੇ ਤੇ ਪੰਜ ਲਾ- ਇੱਕ ਕੱਟਾਂਗੇ ਤੇ ਪੰਜ ਲਾਵਾਂਗੇ ਵੀ, ਪਰ ਉਹ ਸਾਰੇ ਉਹਨਾਂ ਦੇ ਅ, ਖੋਖਲੇ ਹੋਏ ਵ- ਵਾਅਦੇ। ਅੱਜ ਦੇਖ ਲਓ ਤੁਸੀਂ, ਦਰਖਤਾਂ ਨੂੰ ਗਿਰਿਆਂ ਨੂੰ ਉਹ ਦੇਖ ਕੇ ਰੋਣਾ ਆ ਰਿਹਾ। ਅੱਜ ਕਿੱਥੇ ਗਏ ਪ- ਪਰਿਆਵਰਨ ਪ੍ਰੇਮੀ ਜਿਹੜੇ ਇੱਕ ਇੱਕ ਬੂਟਾ ਲਾ ਕੇ ਦਸ ਦਸ ਬੰਦੇ ਅ, ਫੋਟੋਆਂ ਕਰਾਉਂਦੇ, ਅੱਜ ਕਿੱਥੇ ਗਏ ਉਹ? ਆ ਦੇਖੋ ਤੁਹਾਡੇ ਸਾਹਮਣੇ ਸਾਰਾ ਬਾਗ- ਬਾਗ ਇਹਨਾਂ ਨੇ ਇੱਕ ਘੰਟੇ 'ਚ ਕੱਟ ਕੇ ਗੇਰਤਾ। ਆ ਕੇ ਦੇਖ ਲਓ ਜਿਹੜੇ ਸੁਣਦੇ ਹੈਗੇ, ਅਸੀਂ ਝੂਠ ਨਹੀਂ ਬੋਲਦੇ। ਪਰ ਇਹ ਬਹੁਤ ਇਹਨਾਂ ਨੇ ਬਹੁਤ ਹੀ ਮੰਦਭਾਗੀ ਘਟਨਾ ਕਰੀ ਹੈ ਜੀ। ਇਹ ਕੋਈ ਮਾੜਾ ਚੰਗਾ ਕੰਮ ਨਹੀਂ, ਬਹੁਤ ਮਾੜਾ ਕੰਮ ਕੀਤਾ। ਅਸੀਂ ਬਹੁਤ ਬੇਨਤੀਆਂ ਕੀਤੀਆਂ, ਹੱਥ ਬੰਨੇ ਇਹਨਾਂ ਦੇ ਵੀ ਨਾ ਇਹਨਾਂ ਨੂੰ ਨਾ ਕੱਟੋ, ਤੁਸੀਂ ਬਿਲਡਿੰਗ ਬਣਾਉਣੀ ਹੈ, ਜਿਹੜੀ ਵਿਹਲੀ ਜਗ੍ਹਾ ਪਈ ਉੱਥੇ ਬਿਲਡਿੰਗ ਬਣਾ ਲਓ, ਇੱਥੇ ਇਹਨਾਂ ਦਰਖਤਾਂ ਨੂੰ ਛੱਡ ਦਿਓ। ਪਰ ਨਹੀਂ, ਇਹਨਾਂ ਨੇ ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ, ਸਾਰੇ ਦਰਖਤ ਗੱ- ਕੱਟ ਕੇ ਗੇਰਤੇ। ਤੇ ਮੇਰੀ ਪ੍ਰਸ਼ਾਸਨ ਅੱਗੇ ਹੱਥ ਹੱਥ ਬੰਨ੍ਹ ਕੇ ਬੇਨਤੀ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।